ਤਾਂ ਤੇਰੇ ਸਾਹਮਣੇ ਖੜਾ। ਓਏ ਫੱਫੜ ਨੂੰ ਦੇਖ ਕੇ ਤਾੜੀਆਂ ਕਿਉਂ ਆਉਣ ਲੱਗੀਆਂ ਬੇਲੀਆ। ਇੱਕ ਵਾਰੀ ਇਸ ਨਗਰ ਦੇ ਨਾਂ ਤੇ ਤਾੜੀਆਂ ਮਾਰੋ। ਇਹ ਨਗਰ ਨੇ ਹਮਲਾ ਚੱਕਿਆ, ਹੌਸਲਾ ਮੇਰੇ ਸਾਰੀ ਜਥੇਬੰਦੀਆਂ ਨੇ ਦਿੱਤਾ। ਜਿੰਨੇ ਵੀ ਜਥੇਬੰਦੀਆਂ ਬੈਠੀਆਂ ਨੇ, ਸਾਰਿਆਂ ਨੇ ਇਹਨਾਂ ਦਾ ਹੌਸਲਾ ਦੇਣਾ, ਸਾਥ ਦੇਣਾ। ਜਿੱਥੇ ਜਿੱਥੇ ਤੁਹਾਨੂੰ ਲੋੜ ਪਈ, ਇਹਨਾਂ ਦਾ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਦੀ ਮਦਦ ਕਰਨੀ ਆ, ਪੈਸੇ ਪੱਖੋਂ ਵੀ। ਤੇ ਜਥੇਬੰਦੀਆਂ ਨੂੰ ਮੈਂ ਬੇਨਤੀ ਕਰਦਾ ਵੀ ਆਪਾਂ ਪਹਿਲਾਂ ਵੀ ਜੰਗ ਜਿੱਤੀ ਸੀ ਦਿੱਲੀ ਦੇ ਮੋਰਚੇ ਦੀ, ਆ ਵੀ ਜੰਗ ਜ਼ਰੂਰੀ ਜਿੱਤਣੀ ਆ। ਇੱਕ ਨਹੀਂ, ਇਹ ਸਰਕਾਰਾਂ ਦੀਆਂ ਫੈਕਟਰੀਆਂ ਨੇ। ਕਿਹਦੀਆਂ ਨੇ? ਸਰਕਾਰਾਂ ਦੀਆਂ। ਮੋਦੀ ਕਹਿੰਦਾ ਵੀ ਇਹ ਪੰਜਾਬੀ ਇੰਨੇ ਇੱਕ ਤਾਂ ਮਰਨ ਨਹੀਂ, ਕਿਵੇਂ ਮਰਨਗੇ, ਨਾਲੇ ਦੱਸਦਾ ਏਦਾਂ। बहनों भाइयों, आप बहुत अच्छे हैं, अब पता लग गया कैसे मुकाना पंजाब, ऐसे मुकेगा। आपने मेरे दिल की बात तो बुझी नहीं, मैं मन की बात करना चाहता थी, मगर ਨੇੜੇ ਨੂੰ ਹੋ ਜਾਓ। ਮੈਂ ਕਿਹੜਾ ਕਰੰਟ ਮਾਰਦਾ 80-90 ਵੋਲਟ ਦਾ। ਤੇ ਅੱਛਾ ਹੋਇਆ ਆ ਮਾਈਆਂ 15-15 ਹਜ਼ਾਰ ਰੁਪਈਆ ਯਾਰ ਵਿੱਚ ਪਾਇਆ ਜਾਏਗਾ। ਉਹ ਜਦ ਅਕਾਊਂਟ ਦੇਖਿਆ ਤਾਂ ਖਾਲੀ। ਏਦਾਂ ਸਾਡੀਆਂ ਸਰਕਾਰਾਂ ਸਾਡੇ ਨਾਲ ਝੂਠੇ ਵਾਅਦੇ, ਸਾਡੇ ਨਾਲ ਅਤਿਆਚਾਰ ਕਰਦੀਆਂ ਨੇ। ਤੁਸੀਂ ਸਮਝਦਾਰ ਹੋ ਜਾਓ, ਤੁਸੀਂ ਵਿਕਣਾ ਨਹੀਂ, ਵਿਕਣਾ ਨਹੀਂ, ਵਿਕਣਾ ਨਹੀਂ, ਇੱਕ ਬੋਤਲ ਦੇ ਉੱਤੇ ਵਿਕਣਾ ਨਹੀਂ। ਆਪਣੀ ਜ਼ਿੰਦਗੀ ਆਪ ਬੰਦਾ ਹੱਕ ਜੀਂਦਾ, ਹੱਕ ਜੀਂਦਾ, ਆਪ ਵੀ ਜੀ ਸਕਦਾ ਬੰਦਾ ਆਪਣਾ ਹੱਕ। ਕਿਉਂ? ਕੈਸੇ? ਆਪਣੀ ਮਦਦ ਖੁਦ ਕਰਕੇ।
ਇਹ ਬਾਬਾ ਨਾਨਕ ਦਾ ਕਿਹਾ ਹੋਇਆ 20 ਰੁਪਈਆਂ ਦਾ ਲੰਗਰ ਪੂਰੇ ਪੰਜਾਬ ਨੂੰ ਰਜਾ ਰਿਹਾ।
ਇਹੋ ਹੀ ਕਹਾਂਗੀ ਕਿ ਡਟੇ ਰਿਹਾ ਕਰੋ ਹਰ ਮੋਰਚੇ ਤੇ। ਮੋਰਚੇ ਜਿਹੜੇ ਨੇ ਸਾਡੇ ਤੋਂ ਬਿਨਾਂ ਅਸੰਭਵ ਨੇ। ਆਪਣੀ ਸ਼ਕਤੀ ਨੂੰ ਸਾਨੂੰ ਪਹਿਚਾਨਣਾ ਪੈਣਾ ਹੈ, ਜਾਣਨਾ ਪੈਣਾ ਹੈ। ਤੇ ਜੇ ਤੁਹਾਡੀ ਇਜਾਜ਼ਤ ਹੋਵੇ ਤਾਂ ਲਿਖਣ ਦਾ ਸ਼ੌਕ ਰੱਖਦੀ ਹਾਂ, ਇੱਕ ਦੋ ਕਵਿਤਾਵਾਂ ਪੇਸ਼ ਕਰ ਸਕਦੀ ਹਾਂ। ਹੈ, ਹੱਕ ਮੰਗੋ ਤਾਂ ਸੱਥਰ ਹੈ, ਇਹ ਬੰਦੀ ਭਾਵੇਂ ਦੇਸ਼ ਸੁਤੰਤਰ ਹੈ। ਕਿ ਹਰ ਬਾਬੇ ਦੇ ਡੇਰੇ ਵਿੱਚ, ਹਰ ਬਾਬੇ ਦੇ ਡੇਰੇ ਵਿੱਚ ਭਗਤੀ ਨਹੀਂ ਅਡੰਬਰ ਹੈ। ਫਰਕ ਹੈ ਕਥਨੀ ਕਰਨੀ ਵਿੱਚ, ਫਰਕ ਹੈ ਕਥਨੀ ਕਰਨੀ ਵਿੱਚ, ਕੀ ਲੀਡਰ ਕੀ ਰਹਿਬਰ ਹੈ। ਅੱਜ ਵੀ ਦਾਸੀ ਹੈ ਔਰਤ, ਅੱਜ ਵੀ ਦਾਸੀ ਹੈ ਔਰਤ, ਅੱਜ ਵੀ ਮਰਦ ਪੈਗੰਬਰ ਹੈ। ਆਪਣੇ ਘਰ ਤੱਕ ਅੱਗ ਹੈ ਅੱਗ, ਆਪਣੇ ਘਰ ਤੱਕ ਅੱਗ ਹੈ ਅੱਗ, ਹੋਰਾਂ ਘਰੀਂ ਬਸੰਤਰ ਹੈ। ਕਿ ਅੱਜ ਵੀ ਹਰਦੀ ਪੰਚਾਲੀ, ਅੱਜ ਵੀ ਹਰਦੀ ਪੰਚਾਲੀ, ਔਰ ਖੇਡਦਾ ਖੇਡ ਯੁਧਿਸ਼ਠਰ ਹੈ। ਕਿ ਭਰੇ ਪਏ ਮਲ ਮੂਤਰ ਨਾਲ, ਭਰੇ ਪਏ ਮਲ ਮੂਤਰ ਨਾਲ, ਕੀ ਸਤਲੁਜ ਕੀ ਘੱਗਰ ਹੈ। ਚੱਠਾ ਸਾਥ ਦਏ ਜੋ ਦੁੱਖ 'ਚ, ਚੱਠਾ ਸਾਥ ਦਏ ਜੋ ਦੁੱਖ ਵਿੱਚ, ਉਹੀ ਸਖੀ ਉਹੀ ਸਰਵਰ ਹੈ, ਉਹੀ ਸਖੀ ਉਹੀ ਸਰਵਰ ਹੈ। ਤੇ ਅਗਲੀ ਕਵਿਤਾ ਕਿ ਲੋਕਾਂ ਨਾਲ ਜੋ ਖੜਦਾ ਹੈ, ਲੋਕਾਂ ਨਾਲ ਜੋ ਖੜਦਾ ਹੈ, ਉਹ ਚੋਟੀ ਜਾ ਚੜ੍ਹਦਾ ਹੈ। ਜਨਤਾ ਲੁੱਟਣ ਦੇ ਲਈ ਹਾਕਮ, ਜਨਤਾ ਲੁੱਟਣ ਦੇ ਲਈ ਹਾਕਮ ਰੋਜ਼ ਬਹਾਨੇ ਘੜਦਾ ਹੈ। ਕੱਲ੍ਹ ਸੂਲੀ ਚੜ੍ਹਦਾ ਸੀ ਸੱਚ, ਕੱਲ੍ਹ ਸੂਲੀ ਚੜ੍ਹਦਾ ਸੀ ਸੱਚ, ਅੱਜ ਵੀ ਸੂਲੀ ਚੜ੍ਹਦਾ ਹੈ। ਕਿ ਲੇਖਕ ਉਹ ਜੋ ਅੱਖਰਾਂ ਨੂੰ ਵਾਂਗ ਨਗੀਨੇ ਜੜਦਾ ਹੈ। ਭਰਮ ਭੁਲੇਖੇ ਪਾ ਬਾਬਾ ਮੂੰਹ ਵਿੱਚ ਕੁਝ ਕੁਝ ਪੜ੍ਹਦਾ ਹੈ। ਕਿ ਆਉਂਦਾ ਇਨਕਲਾਬ ਹੈ ਤਾਂ, ਆਉਂਦਾ ਇਨਕਲਾਬ ਹੈ ਤਾਂ ਰੋਹ ਜਦ ਸਿਰ ਨੂੰ ਚੜ੍ਹਦਾ ਹੈ। ਅੜੇ ਨਾ ਕੋਈ ਸੱਚ ਮੂਹਰੇ, ਅੜੇ ਨਾ ਕੋਈ ਸੱਚ ਮੂਹਰੇ, ਜੋ ਅੜਦਾ ਸੋ ਝੜਦਾ ਹੈ। ਮਰਦਾ ਕੌਣ ਕਿਸੇ ਲਈ ਯਾਰ, ਇਹ ਗੱਲਾਂ ਦਾ ਪਰਦਾ ਹੈ। ਵੇਖ ਕੇ ਉਸਤਤ ਚੱਠਾ ਦੀ ਦੋਖੀ ਨਹੁੰ ਨਹੁੰ ਸੜਦਾ ਹੈ, ਦੋਖੀ ਨਹੁੰ ਨਹੁੰ ਸੜਦਾ ਹੈ। ਤੇ ਹੁਣ ਉਹ ਚਾਰ ਨਾਅਰੇ ਲਾਵਾਂਗੀ ਮੇਰੀਆਂ ਭੈਣਾਂ। ਪਿੰਡਾਂ ਵਾਲੇ, ਪਿੰਡਾਂ ਵਾਲਿਓ, ਫੈਕਟਰੀ ਦੇ, ਫੈਕਟਰੀ ਦੇ, ਵਾਤਾਵਰਨ ਬਚਾਉਣਾ।
ਹੈ, ਵਾਤਾਵਰਨ ਬਚਾਉਣਾ ਹੈ, ਜੰਗ ਸਾਡੀ ਜਾਰੀ ਹੈ, ਜੰਗ ਸਾਡੀ ਜਾਰੀ ਹੈ। ਪਿੰਡਾਂ ਵਾਲਿਓ ਹੋ ਜਾਓ ਇਕੱਠੇ, ਪਿੰਡਾਂ ਵਾਲਿਓ ਹੋ ਜਾਓ ਇਕੱਠੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਲ ਅੱਜ ਇੱਕ ਸਭ ਤੋਂ ਵੱਡੀ ਦੁਖਦਾਈ ਖਬਰ ਸਾਂਝੀ ਕਰਨ ਲੱਗਿਆ। ਸਾਡੇ ਪੰਜਾਬੀ ਭਾਸ਼ਾ ਦੇ ਮਹਾਨ ਕਵੀ ਭੇਟ ਕਰਦਾ ਤੇ ਗੱਲ ਫੈਕਟਰੀ ਦੀ ਚੱਲਦੀ ਆ। ਭਰਾਵੋ, ਜਦੋਂ ਕਰੋਨਾ ਕਾਲ ਚੱਲ ਰਿਹਾ ਸੀ, ਸਾਰਾ ਕੁਝ ਬੰਦ ਸੀ। ਤੁਸੀਂ ਦੇਖਿਆ ਆ ਅਸਮਾਨ ਵੀ ਪੂਰਾ ਨੀਲਾ ਨੀਲਾ ਦਿਖਾਈ ਦਿੰਦਾ ਸੀ। ਸਾਰੀਆਂ ਮੋਟਰ ਗੱਡੀਆਂ, ਕਾਰਖਾਨੇ, ਹਵਾਈ ਜਹਾਜ਼, ਸਾਰੀਆਂ ਫੈਕਟਰੀਆਂ ਜਾਂ ਹੋਰ ਇਸ ਤਰ੍ਹਾਂ ਦੇ ਕਾਰੋਬਾਰ ਸਾਰੇ ਬੰਦ ਸੀ। ਤੁਸੀਂ ਸਾਰਿਆਂ ਨੇ ਦੇਖਿਆ, ਪਰ ਖੇਤੀ ਤਾਂ ਚੱਲਦੀ ਰਹੀ ਆ, ਖੇਤੀ ਬੰਦ ਨਹੀਂ ਹੋਈ। ਤੁਸੀਂ ਕਰੋਨਾ ਕਾਲ ਦੇ ਦੌਰਾਨ ਦੋ ਹਾੜੀਆਂ ਬੀਜੀਆਂ, ਦੋ ਸੌਣੀਆਂ ਬੀਜੀਆਂ।
ਪਿਆਰ ਤੁਹਾਡਾ ਅੱਜ ਤੁਹਾਡੇ ਇਕੱਠ ਤੋਂ ਦੇਖਦੇ ਆ ਕਿ ਜੇ ਇਸ ਤਰ੍ਹਾਂ ਦਾ ਪਿਆਰ, ਮੈਂ ਕਹਿੰਦਾ, ਸੰਘਰਸ਼ਾਂ ਦੇ ਵਿੱਚ, ਧਰਨਿਆਂ ਦੇ ਵਿੱਚ ਹੋਊਗਾ ਤੇ ਕੋਈ ਤਾਕਤ ਇਹੋ ਜਿਹੀ ਨਹੀਂ ਕਿ ਇਹ ਫੈਕਟਰੀ ਤਾਂ ਕੀ, ਇਹੋ ਜਿਹੀਆਂ ਜਿੰਨੀਆਂ ਮਰਜ਼ੀ ਹੋਣ, ਸਾਰੀਆਂ ਬੰਦ ਹੋਣਗੀਆਂ। ਲਾਸਟ ਬੇਨਤੀ ਮੈਂ ਇੱਕ ਹੱਥ ਹੈਗਾ ਵਾ, ਇਹ ਮੇਰਾ ਖਿਆਲ ਪਲਾਂਟ ਬਹੁਤ ਜਲਦੀ ਬੰਦ ਹੋ ਜਾਊਗਾ। ਤੇ ਤੁਸੀਂ ਇਹ ਦੇਖਣਾ ਕਿ ਇਹ ਬਿਲਡਿੰਗ ਦੇ ਵਿੱਚ ਕੀ ਆਂਗਣਵਾੜੀ ਸੈਂਟਰ ਬਣਾਉਣਾ, ਕੀ ਕੋਈ ਸਕੂਲ ਬਣਾਉਣਾ।
ਕੀ ਇੱਥੇ ਆਉਣ ਦਾ ਤੁਹਾਡਾ ਕਾਰਨ ਬਣਿਆ?
ਦੇਖੋ ਜੀ, ਸਾਰਿਆਂ ਤੋਂ ਪਹਿਲਾਂ ਤਾਂ ਮੈਂ TRC ਚੈਨਲ ਦਾ ਜਿਹੜਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਹੜਾ ਕਿ ਜਨਤਾ ਦੀ ਗੱਲ ਨੂੰ ਪੂਰੇ ਵਰਲਡ ਦੇ ਵਿੱਚ ਰੱਖ ਰਿਹਾ। ਸੋ ਜਿਹੜਾ ਘੁੰਗਰਾਲੀ ਆਉਣ ਦਾ ਮੇਨ ਰੀਜ਼ਨ ਇਹ ਹੈ ਕਿ ਜਿਹੜੇ ਕਾਰਪੋਰੇਟ ਘਰਾਣੇ ਸਾਡੇ ਤੇ ਬਹੁਤ ਹਾਵੀ ਹੋ ਗਏ ਆ, ਜਿਹੜੇ ਇਹ ਬੇਬੁਨਿਆਦ ਇਹਨਾਂ ਦੀਆਂ ਇੰਡਸਟਰੀਆਂ ਲੱਗ ਰਹੀਆਂ ਨੇ, ਜਿਹੜੀਆਂ ਇੰਡਸਟਰੀਆਂ ਜਿਹੜੀਆਂ ਸਾਡੀਆਂ ਹਿਊਮਨ ਬਾਡੀ ਲਈ ਹਾਰਮਫੁਲ ਨੇ। ਸੋ ਇਹਦੇ ਵਿੱਚ ਜਿਹੜਾ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਅੱਗੇ ਜੇ ਅਸੀਂ ਗੱਲ ਕਰੀਏ, ਦੁਆਬੇ ਏਰੀਏ 'ਚ ਵੀ ਧਰਨਾ ਲੱਗਾ ਸੀ। ਜੇ ਅਸੀਂ ਮਾਲਵਾ ਖੇਤਰ ਦੀ ਗੱਲ ਕਰੀਏ ਤਾਂ ਅਸੀਂ ਬੜੀ ਲੰਮੀ ਜੰਗ ਲੜ ਕੇ ਜਿਹੜੀ ਇਹ ਇੰਡਸਟਰੀ ਬੰਦ ਕਰਾਈ ਆ। ਅੱਜ ਜੇ ਘੁੰਗਰਾਲੇ ਦੇ ਲੋਕ ਉੱਠੇ ਨੇ ਤੇ ਨੈਚੁਰਲੀ ਇੱਥੇ ਮੇਰੇ ਵੀਰਾਂ ਤੋਂ ਮੈਨੂੰ ਪਤਾ ਲੱਗਾ, ਕਹਿੰਦੇ ਜਦੋਂ ਭੈਣ ਜੀ ਹਵਾਵਾਂ ਤੇਜ਼ ਹੁੰਦੀਆਂ ਨੇ ਤੇ ਇੱਥੇ ਖੜ੍ਹ ਨਹੀਂ ਹੁੰਦਾ। ਸੋ ਜਦੋਂ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੁੰਦੇ ਨੇ ਤੇ ਬਿਮਾਰੀਆਂ ਦਾ ਫੈਲਣਾ ਜਿਹੜਾ ਉਹ ਸੁਭਾਵਿਕ ਹੋ ਜਾਂਦਾ।
ਠੀਕ ਹੈ ਜੀ।
ਤੇ ਸੋ ਇਸ ਲਈ ਅਸੀਂ ਇਹਨਾਂ ਦੀ ਸਪੋਰਟ ਦੇ ਉੱਤੇ ਆਏ ਹਾਂ। ਕਦੋਂ ਵੀ ਇਹਨਾਂ ਨੂੰ ਕਿਤੇ ਵੀ ਸਾਡੀ ਸਪੋਰਟ ਦੀ ਲੋੜ ਆ, ਅਸੀਂ ਇਹਨਾਂ ਦੇ ਨਾਲ।
ਕਿਉਂਕਿ ਇਹਨਾਂ ਨੇ ਇਸ ਚੀਜ਼ ਦਾ ਬੀੜਾ ਚੁੱਕਿਆ ਤੇ ਇਹਦੇ ਵਿੱਚ ਸਾਥ ਦੀ ਲੋੜ ਆ। ਤੁਸੀਂ ਤਾਂ ਸੰਘਰਸ਼ ਲੜਦੇ ਰਹੇ ਹੋ।
ਜੀ।
ਤੇ ਲੜਦੇ ਵੀ ਰਹੋਗੇ, ਅਸੀਂ ਤਾਂ ਇਹੀ ਕਹਾਂਗੇ, ਕਿਉਂਕਿ ਇਹਨਾਂ ਦੇ ਨਾਲ ਖੜਨਾ ਬਹੁਤ ਵੱਡੀ ਗੱਲ ਹੈ। ਕਿਉਂਕਿ ਜਦੋਂ ਮੈਂ ਕੱਲ ਪਤਾ ਕੀਤਾ ਤਾਂ ਇਹਨਾਂ ਨੇ ਦੱਸਿਆ ਵੀ ਪਹਿਲਾਂ ਅਸੀਂ ਚੱਕਣ ਲੱਗੇ ਬਹੁਤ ਦੇਖਦੇ ਸੀਗੇ ਨਾ ਵੀ ਸਾਡੇ ਨਾਲ ਕੌਣ ਖੜੂ ਕੌਣ ਨਹੀਂ, ਕਿਉਂਕਿ ਇੱਕ ਮਾਮੂਲੀ ਗੱਲ ਨਹੀਂ ਇੱਕ ਸੰਘਰਸ਼ ਲੜ ਲੈਣਾ, ਸੰਘਰਸ਼ ਵਿੱਚ ਖੜ ਜਾਣਾ।
ਜੀ ਜੀ ਜੀ,
ਸੰਘਰਸ਼ ਚੱਲਦੇ ਜੀ ਤਾਂ ਸਾਰੇ ਆ ਜਾਂਦੇ ਨੇ, ਪਰ ਤੋਰਨ ਲੱਗੇ ਸੰਘਰਸ਼ ਬਹੁਤ ਔਖਾ ਹੁੰਦਾ।
ਬਿਲਕੁਲ ਬਿਲਕੁਲ ਜੀ।
ਕੀ ਕਹੋਗੇ ਇਹਨਾਂ ਦੇ ਜਿਹੜੇ ਨੌਜਵਾਨ ਨੇ ਜਿਹੜੇ?
ਉਹ ਸਿਆਣੇ ਕਹਿੰਦੇ ਆ ਜੀ, ਪਹਿਲੇ ਦਿਨ ਬੱਚੇ ਨੂੰ ਸਕੂਲ ਘੱਲਣਾ ਔਖਾ ਹੁੰਦਾ, ਬਾਅਦ ਚੋਂ ਜਾ ਵੜਦਾ।
ਬਿਲਕੁਲ
ਪਹਿਲਾ ਸੰਘਰਸ਼ ਲੜਨਾ ਹੀ ਔਖਾ। ਜਦੋਂ ਪਹਿਲੇ ਦਿਨ ਨੀਂਹ ਡਿੱਗ ਗਈ ਨਾ, ਹੁਣ ਤਾਂ ਆਪ ਮੁਹਾਰੇ ਲੋਕਾਂ ਦਾ ਹਜੂਮ ਇੱਧਰ ਵੱਲ ਨੂੰ ਤੁਰ ਪੈਣਾ।
ਬਿਲਕੁਲ ਬਿਲਕੁਲ।
ਸੋ ਅਸੀਂ ਗੱਲ ਕਰੀਏ ਜੇ ਜੀਰਾ ਇੰਡਸਟਰੀ ਦੀ, ਤਾਂ ਪੰਜਾਬ ਦੇ ਕੋਨੇ ਤੋਂ ਕੋਈ ਵੀ ਬੁੱਧੀਜੀਵੀ ਨਹੀਂ ਰਿਹਾ ਸੀ ਜਿਹੜਾ ਸਾਡੀ ਸਪੋਰਟ ਤੇ ਨਹੀਂ ਆਇਆ ਸੀ। ਤੇ ਮੈਂ ਇਹੀ ਆਸ ਕਰਦੀ ਹਾਂ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਪੂਰੇ ਪੰਜਾਬ ਦੇ ਵਿੱਚ ਵਸਦੇ ਪੰਜਾਬੀਆਂ ਨੂੰ ਇਹ ਅਪੀਲ ਕਰਨੀ ਚਾਹੁੰਦੀ ਹਾਂ ਕਿ ਪੰਜਾਬੀਓ ਆਓ, ਇੱਕ ਸਪੋਰਟ ਇਹਨਾਂ ਲੋਕਾਂ ਦੀ ਵੀ ਕਰੋ, ਕਿਉਂਕਿ ਇਹ ਲੋਕ ਵੀ ਉਸ ਮੁਸੀਬਤ ਦੇ ਵਿੱਚ ਜੂਝ ਰਹੇ ਨੇ ਜਿਹੜੀਆਂ ਮੁਸੀਬਤਾਂ ਅਸੀਂ ਲੋਕਾਂ ਨੇ ਝੱਲੀਆਂ ਨੇ। ਤੇ ਮੈਨੂੰ ਇਹ ਵੀ ਪੂਰਾ ਵਿਸ਼ਵਾਸ ਆ ਕਿ ਜੇਕਰ ਇੱਥੋਂ ਦੇ ਲੋਕਾਂ ਨੇ ਏਕਾ ਰੱਖਿਆ ਤਾਂ ਉਹ ਦਿਨ ਦੂਰ ਨਹੀਂ, ਇਸ ਇੰਡਸਟਰੀ ਨੂੰ ਤਾਲਾ ਜ਼ਰੂਰ।
ਕਿਉਂਕਿ ਇਹਨਾਂ ਦੇ ਜਿਹੜੇ ਦੱਸਣ ਮੁਤਾਬਕ ਭੈਣ ਜੀ, ਇੱਥੇ ਲਵੇ ਸਕੂਲ ਆ, ਆਪਾਂ ਸਮਝਦੇ ਆ ਵੀ ਉਹ ਸਕੂਲ ਦਾ ਬਹੁਤ ਵੱਡਾ, ਕਿਉਂਕਿ ਇਹਨਾਂ ਨੇ ਜਦੋਂ ਅਸੀਂ ਰਿਪੋਰਟ ਗਰਾਊਂਡ ਲੈਵਲ ਤੇ ਤੁਹਾਡੇ ਨਾਲ ਵਾਅਦਾ ਜ਼ਰੂਰ ਕਰਦੇ ਆ, ਗਰਾਊਂਡ ਲੈਵਲ ਤੇ ਰਿਪੋਰਟ ਅਸੀਂ ਪੂਰੀ ਕਰਾਂਗੇ।
ਜੀ ਜੀ।
ਸਰਕਾਰਾਂ ਦਾ ਇਸ ਵੱਲ ਕੋਈ ਧਿਆਨ ਨਹੀਂ ਦੇ ਰਿਹਾ।
ਦੇਖੋ ਜੀ, ਸਰਕਾਰਾਂ ਜਿਹੜੀਆਂ, ਸਰਕਾਰਾਂ ਤਾਂ ਬਣੀਆਂ ਹੀ ਰਾਜ ਕਰਨ ਨੂੰ। ਤੁਸੀਂ ਇੱਕ ਲੀਡਰ ਦੇਖ ਲਓ, ਇੱਕ ਲੀਡਰ ਆ ਜਿਹੜਾ 4 ਸਾਲ ਤੇ 9 ਮਹੀਨੇ ਜਿਹੜਾ ਲੀਡਰ ਤੁਹਾਡੇ ਤੋਂ ਅਲੋਪ ਰਹੂਗਾ, ਤੁਹਾਨੂੰ ਮਿਲਣ ਦਾ ਟਾਈਮ ਨਹੀਂ ਦੇਊਗਾ, ਹੈਨਾ?
ਬਿਲਕੁਲ
ਤੇ ਮਗਰਲੇ 3 ਮਹੀਨੇ ਉਹੀ ਲੀਡਰ ਆਣ ਕੇ ਤੁਹਾਡੇ ਪੈਰੀ ਡਿੱਗੂਗਾ। ਸੋ ਇਹ ਜਨਤਾ ਨੂੰ ਅਵੇਅਰ ਹੋਣ ਦੀ ਲੋੜ ਆ, ਜਨਤਾ ਅਵੇਅਰ ਹੋਵੇ। ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਇੱਥੇ ਸਕੂਲ ਆ ਜਿਹੜਾ ਨਜ਼ਦੀਕ ਆ, ਅਸੀਂ ਇੱਕ ਪਾਸੇ ਤਾਂ ਕਹਿੰਦੇ ਬੱਚੇ ਸਾਡਾ ਆਉਣ ਵਾਲਾ ਭਵਿੱਖ ਆ, ਦੂਜੇ ਪਾਸੇ ਅਸੀਂ ਉਸ ਭਵਿੱਖ ਨੂੰ ਹੀ ਖਤਮ ਕਰਨ ਵੱਲ ਤੁਰ ਪਏ।
ਬਿਲਕੁਲ
ਕੋਈ ਵੀ ਬਿਮਾਰੀ ਆ ਬਾਈ ਜੀ, ਉਹਦੀ ਲੱਗਦੀ ਲੱਗਦੀ ਤੇ ਕੰਟਰੋਲ ਹੋ ਜੇ ਹੋ ਜੇ, ਜਦੋਂ ਭਾਂਬੜ ਬਣ ਕੇ ਮੱਚਣ ਲੱਗ ਜੇ ਨਾ, ਫਿਰ ਜੇਬ ਜੇ ਉੱਠੇ ਤੇ ਜੇਬ ਜੇ ਨਾ ਉੱਠੇ। ਸੋ ਜਦੋਂ ਜਾਗ ਜੇ ਉਦੋਂ ਸਵੇਰਾ। ਜੇ ਅੱਜ ਇਹ ਲੋਕ ਜਾਗੇ ਨੇ ਤੇ ਮੈਨੂੰ ਲੱਗਦਾ ਵੀ ਇਹਨਾਂ ਦੀਆਂ ਜ਼ਮੀਰਾਂ ਜਾਗੀਆਂ ਨੇ ਇਹਨਾਂ ਲੋਕਾਂ ਦੀਆਂ। ਤੇ ਜਿਸ ਤਰ੍ਹਾਂ ਇਹ ਲੋਕ ਜਾਗੇ ਨੇ, ਨੇੜੇ ਤੇੜੇ ਦੇ ਪਿੰਡਾਂ ਨੂੰ ਵੀ ਮੈਂ ਇਹੀ ਅਪੀਲ ਕਰਨੀ ਚਾਹੁੰਦੀ ਆ ਕਿ ਨੇੜੇ ਤੇੜੇ ਦੇ ਪਿੰਡ ਆ ਜਿਹੜੇ, ਇਹਨਾਂ ਦੀ ਸਪੋਰਟ ਤੇ ਆਓ। ਦੇਖੋ, ਰਾਜਨੀਤਿਕ ਬੰਦੇ ਨੇ ਨਿੱਤ ਤੁਹਾਡੇ ਘਰਾਂ 'ਚ ਨਹੀਂ ਬਹਿਣਾ, ਪਿੰਡ ਵਾਲਿਆਂ ਨੇ ਪਿੰਡ 'ਚ ਰਹਿਣਾ, ਇਲਾਕੇ ਵਾਲਿਆਂ ਨੇ ਇਲਾਕੇ 'ਚ ਰਹਿਣਾ।
ਬਿਲਕੁਲ।
ਜੇ ਅੱਜ ਤੁਸੀਂ ਰਾਜਨੀਤਿਕ ਧਿਰਾਂ ਦੇ ਮਗਰ ਲੱਗ ਕੇ ਖਾਮੋਸ਼ੀ ਧਾਰਨ ਕਰ ਲਓਗੇ ਤਾਂ ਉਹ ਦਿਨ ਦੂਰ ਨਹੀਂ, ਅੱਜ ਇਹ ਗਰੀਬ ਦੇ ਘਰੇ ਬਿਮਾਰੀ ਆ, ਕੱਲ ਨੂੰ ਤਕੜੇ ਦੇ ਘਰੇ ਵੀ ਆਉਣੀ।
ਕਿਉਂਕਿ ਇਹਨਾਂ ਨੇ ਦੱਸਿਆ ਨਾ ਇੱਥੇ ਕੈਂਸਰ ਦੀ ਬਿਮਾਰੀ ਦਾ ਪੈਰ ਪਸਾਰ ਰਹੀ ਆ,
ਨੈਚੁਰਲੀ ਬਾਈ ਜੀ, ਜਦੋਂ TDS high ਆਊਗਾ ਨਾ, ਸਾਡੇ ਪਾਣੀ ਦੇ ਲੈਵਲ ਦੇ ਵਿੱਚ TDS high ਹੋ ਗਿਆ, ਸਾਨੂੰ ਕੈਂਸਰ ਹੋਣਾ ਹੀ ਹੋਣਾ।
ਕਿਉਂਕਿ ਉਹਨਾਂ ਨੇ ਦੱਸਿਆ ਵੀ 2 ਮੌਤਾਂ ਸਾਡੀਆਂ ਕੈਂਸਰ ਕਰਕੇ ਹੋਈਆਂ ਨੇ। ਮੈਂ ਉਹਨਾਂ ਨੂੰ ਪੁੱਛਿਆ ਸੀ ਵੀ ਕਿਤੇ ਹੋਰ ਇਹ ਬਿਮਾਰੀ ਨਾ ਹੋ ਗਈਆਂ ਹੋਣ ਨਾ, ਕਿਉਂਕਿ ਉਹਨਾਂ ਨੇ ਦੱਸਿਆ, ਉਹ ਕਹਿੰਦੇ ਸਾਡੇ ਕੋਲ ਸਬੂਤ ਤੌਰ ਤੇ ਰਿਪੋਰਟਾਂ ਗਰਾਊਂਡ ਲੈਵਲ ਤੇ ਅਸੀਂ ਘੱਟੋ ਘੱਟ 5-7 ਲੱਖ ਰੁਪਈਆ ਜਿੰਨੀ ਕਿ ਉਹਨਾਂ ਦੀ ਹੈਸੀਅਤ ਮੁਤਾਬਕ ਖਰਚ ਕੇ ਇਲਾਜ ਕਰਾਉਣ ਦੀ ਕੋਸ਼ਿਸ਼ ਕੀਤੀ, ਪਰ ਬਚੇ ਨਹੀਂ।
ਦੇਖੋ ਜੀ, ਹਾਂਜੀ, ਮੇਰਾ ਪਿੰਡ ਹੈ ਤੋਂ ਸਾਡੇ ਜੀਰਾਵਾਲੀ ਤੋਂ 10 ਕਿਲੋਮੀਟਰ ਦੀ ਦੂਰੀ ਤੇ ਅਸੀਂ ਮੇਰੇ ਪਰਿਵਾਰ ਦੇ ਵਿੱਚ 3 ਮੌਤਾਂ ਹੋਈਆਂ, ਇੱਕ ਸਾਲ ਦੇ ਵਿੱਚ 2 ਮੌਤਾਂ ਹੋਈਆਂ। ਜਦੋਂ ਅਸੀਂ ਇਹਨਾਂ ਦੇ ਅੰਕੜੇ ਕਢਵਾਏ ਤਾਂ ਸਾਨੂੰ ਪਤਾ ਲੱਗਾ, ਜਦੋਂ ਪਾਣੀ ਚੈੱਕ ਕਰਾਇਆ TDS high ਆਈ। ਜਦੋਂ TDS high ਆਈ, ਫਿਰ ਅਸੀਂ ਜਿਹੜੇ ਮੈਡੀਕਲ ਮਤਲਬ ਕਿ ਰਿਪੋਰਟ ਵੱਲ ਤੁਰੇ। ਜਦੋਂ ਮੈਡੀਕਲ ਰਿਪੋਰਟ ਵੱਲ ਤੁਰੇ ਤਾਂ ਗਰਾਊਂਡ ਲੈਵਲ ਦੀ ਜਿਹੜੀ ਰਿਪੋਰਟ ਸੀ ਉਹ ਆਮ ਜਨਤਾ ਦੇ ਹੱਕ 'ਚ ਆਈ।
ਚਲੋ ਭੈਣ ਜੀ, ਅਸੀਂ ਤਾਂ ਆਸ ਰੱਖਦੇ ਹਾਂ ਵੀ ਤੁਸੀਂ ਇਹਨਾਂ ਨੂੰ ਪੂਰਾ ਸਪੋਰਟ ਦਿਓ ਹਨਾ, ਜਿਹੜਾ ਅੰਦੋਲਨ ਲੱਗਾ, ਕਿਉਂਕਿ
ਬਿਲਕੁਲ ਬਾਈ ਜੀ, ਅਸੀਂ ਪੂਰੀ ਸਪੋਰਟ ਦੇਵਾਂਗੇ। ਜਦੋਂ ਵੀ ਇਹ ਸਾਨੂੰ ਯਾਦ ਕਰਨਗੇ ਅਸੀਂ ਇੱਥੇ ਪਹੁੰਚਾਂਗੇ।
ਪ੍ਰਦੂਸ਼ਿਤ ਗੈਸ ਫੈਕਟਰੀ ਬੰਦ ਕਰਾ ਕੇ ਰਹਾਂਗੇ। ਪ੍ਰਦੂਸ਼ਿਤ ਗੈਸ ਫੈਕਟਰੀ ਬੰਦ ਕਰਾ ਕੇ ਰਹਾਂਗੇ।
ਬਾਈ ਜੀ, ਅੱਜ ਤੁਸੀਂ ਇੱਥੇ ਪਹੁੰਚੇ ਹੋ, ਕੀ ਮਸਲਾ ਸੀਗਾ ਇੱਥੇ ਦਾ ਇੱਥੇ?
ਅੱਜ ਅਸੀਂ ਜੋ ਇਲਾਕਾ ਘੁੰਗਰਾਲੀ ਵਾਲਾ ਹੈ, ਉਹਨਾਂ ਨੇ ਇੱਕ ਐਕਸ਼ਨ ਕਮੇਟੀ ਬਣਾ ਕੇ ਜਿਹੜੀ ਇੱਥੇ CNG gas ਬਣਾਉਣ ਦੇ ਨਾਂ ਹੇਠ ਇੱਕ ਬਦਬੂਦਾਰ ਫੈਕਟਰੀ ਲਾਈ ਆ, ਜਿਨ੍ਹਾਂ ਨੇ ਇਹ ਜਿਸ ਫੈਕਟਰੀ ਨੇ ਇਲਾਕੇ ਦਾ ਪਾਣੀ ਖਰਾਬ ਕਰਨਾ, ਜਿਸ ਫੈਕਟਰੀ ਨੇ ਲੋਕਾਂ ਨੂੰ ਜਿਹੜੀ ਬੈਡ ਸਮੈਲ ਹੈ ਉਹ ਦੇਣੀ ਆ, ਲੋਕਾਂ ਦਾ ਜਿਉਣਾ ਦੁੱਭਰ ਕਰਨਾ, ਲੋਕਾਂ ਦੀ ਆ ਜਿਹੜੇ ਘਰਾਂ ਦੇ ਵਿੱਚ ਮੱਖੀਆਂ ਮੱਛਰਾਂ ਦੀ ਭਰਮਾਰ ਕਰਨੀ ਆ, ਜਾਣੀ ਕਿ ਜੇ ਕੁੱਲ ਕਹਿ ਦਈਏ ਤਾਂ ਵਾਤਾਵਰਨ ਖਰਾਬ ਕਰਨਾ। ਉਹ ਵਾਤਾਵਰਨ ਖਰਾਬ ਕਰਨ ਵਾਲੀ ਫੈਕਟਰੀ ਦੇ ਖਿਲਾਫ ਜੋ ਇਲਾਕਾ ਨਿਵਾਸੀਆਂ ਨੇ ਝੰਡਾ ਚੱਕਿਆ, ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਇਹਨੂੰ ਆਪਣਾ ਫਰਜ਼ ਸਮਝਦੇ ਹੋਏ, ਕਿਉਂਕਿ ਜਿਸ ਦਿਨ ਤੋਂ ਇਹ ਮੋਰਚਾ ਲੱਗਿਆ, ਜਿਸ ਦਿਨ ਦਾ ਸਾਡਾ ਸੰਪਰਕ ਹੋਇਆ, ਉਸ ਦਿਨ ਤੋਂ ਲਗਾਤਾਰ ਅਸੀਂ ਇਸ ਮੋਰਚੇ ਦੀ ਹਮਾਇਤ ਤੇ ਆ ਤੇ ਇਸ ਮੋਰਚੇ ਦੇ ਨਾਲ ਲੋਕਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਭਰਾਵੋ, ਇਹ ਜਿਹੜਾ ਸਾਡਾ ਜੀਵਨ ਨੂੰ ਨਰਕ ਬਣਾਉਣ ਵਾਲੀਆਂ ਫੈਕਟਰੀਆਂ ਲਾਈਆਂ ਜਾ ਰਹੀਆਂ ਨੇ, ਇਹਦੇ ਖਿਲਾਫ ਜਿਹੜਾ ਤੁਸੀਂ ਘੋਲ ਵਿੱਢਿਆ ਹੋਇਆ, ਲੜਾਈ ਵਿੱਢੀ ਹੋਈ ਆ, ਜਿਹਦੇ ਵਿੱਚ ਇਲਾਕਾ ਨਿਵਾਸੀ ਮੇਰੀਆਂ ਮਾਵਾਂ ਭੈਣਾਂ ਸਭ ਵੱਡੀ ਸ਼ਮੂਲੀਅਤ ਕਰ ਰਹੀਆਂ ਨੇ, ਛੋਟੇ ਛੋਟੇ ਬੱਚੇ ਸ਼ਮੂਲੀਅਤ ਕਰ ਰਹੇ ਨੇ, ਉਹਦੇ ਲਈ ਅਸੀਂ ਇਹਨਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ, ਇਹ ਗੱਲ ਰੱਖਣੀ ਚਾਹੁੰਦੇ ਹਾਂ ਵੀ ਕਿਸੇ ਹਾਲਤ ਦੇ ਵਿੱਚ ਵੀ ਪਿਛਲੇ ਵੱਲ ਪੇਬੰਨਾਂ ਚ ਆਖਿਓ, ਪੰਜਾਬ ਦੀ ਨਹੀਂ ਕੁੱਲ ਹਿੰਦੁਸਤਾਨ ਦੀ ਸਰਮੌਰ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੁਹਾਡੀ ਪਿੱਠ ਤੇ ਆ, ਤੁਹਾਡੇ ਬਰਾਬਰ ਖੜੀ ਆ। ਲੋੜ ਪੈਣ ਤੇ ਚਾਹੇ ਸਾਰਾ ਪੰਜਾਬ ਵੀ ਕਿਉਂ ਨਾ ਝੁਕਣਾ ਪਵੇ, ਅਸੀਂ ਕਿਸੇ ਹਾਲਤ ਦੇ ਵਿੱਚ ਇਹ ਜਿਹੜੀਆਂ ਪ੍ਰਦੂਸ਼ਣ ਫੈਲਾਉਣ ਵਾਲੀਆਂ ਫੈਕਟਰੀਆਂ ਨੇ, ਲੋਕਾਂ ਦੀ ਜਾਨ ਨਾਲ ਖਿਲਵਾੜ ਕਰਨ ਵਾਲੀਆਂ ਫੈਕਟਰੀਆਂ ਨੇ, ਉਹਨਾਂ ਨੂੰ ਕਿਸੇ ਹਾਲਤ 'ਚ ਨਹੀਂ ਚੱਲਣ ਦੇਵਾਂਗੇ।
ਇਹ ਬਾਈ ਜੀ, ਐ ਨਹੀਂ ਲੱਗਦਾ ਕੋਈ ਵੀ ਨਵੀਂ ਤਕਰੀਬ ਕੱਢ ਲਈ ਇਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਮਾਰਨ ਲਈ? ਆਪਾਂ ਕਈ ਥਾਵਾਂ ਦੇਖਦੇ ਹਾਂ ਫੈਕਟਰੀਆਂ।
ਅਸਲ ਦੇ ਵਿੱਚ ਇੱਕ ਸਾਡੀ ਮਾਨਸਿਕਤਾ ਇਸ ਕਿਸਮ ਦੀ ਬਣ ਗਈ ਵੀ ਇਹ ਜਿਹੜੀਆਂ ਫੈਕਟਰੀਆਂ ਨੇ ਸ਼ਾਇਦ ਇਸ ਕਿਸਮ ਦੀਆਂ ਪੰਜਾਬ ਵਿੱਚ ਹੀ ਲੱਗ ਰਹੀਆਂ।
ਠੀਕ ਆ।
ਨਹੀਂ ਭਰਾਵੋ, ਐਦੂੰ ਵੀ ਮਾੜੀਆਂ ਫੈਕਟਰੀਆਂ ਸਾਡੇ ਕੋਲ ਉਦਾਹਰਨ ਪਈ ਆ ਭੋਪਾਲ ਗੈਸ ਫੈਕਟਰੀ ਦੀ, ਉਹ ਤਾਂ ਮੱਧ ਪ੍ਰਦੇਸ਼ ਦੇ ਵਿੱਚ ਲੱਗੀ ਸੀ। ਇਹਨਾਂ ਲਈ ਇਹ ਜ਼ਰੂਰੀ ਨਹੀਂ ਵੀ ਇਹਨਾਂ ਨੇ ਪੰਜਾਬ ਦੇ ਲੋਕਾਂ ਨਾਲ ਹੀ ਆਹੀ ਕੁਛ ਕਰਨਾ। ਇਹਨਾਂ ਲਈ ਦੇਸ਼ ਦੇ ਲੋਕ, ਆਮ ਲੋਕ, ਕਿਰਤੀ ਕਿਸਾਨ, ਮਿਹਨਤ ਮਜ਼ਦੂਰੀ ਕਰਨ ਵਾਲੇ, ਉਹ ਸਾਰੇ ਦੇ ਸਾਰੇ ਇਹਨਾਂ ਦੇ ਸਗੇ ਨਹੀਂ ਹੈਗੇ, ਇਹ ਇਹਨਾਂ ਦੇ ਸਗੇ ਕਾਰਪੋਰੇਟ ਨੇ। ਇਹ ਸਾਰੇ ਹਿੰਦੁਸਤਾਨ ਨਹੀਂ, ਕੁੱਲ ਵਿਕਾਸਸ਼ੀਲ ਦੇਸ਼ਾਂ ਦੇ ਵਿੱਚ ਜਿਹੜੇ ਗਰੀਬ ਮੁਲਕ ਨੇ ਉਹਨਾਂ ਦੇ ਵਿੱਚ ਆਪਦੇ ਦੇਸ਼ਾਂ ਦੀ ਨਕਾਰਾ ਕੀਤੀ ਹੋਈ ਤਕਨੀਕ ਨੂੰ ਇੱਥੇ ਲਿਆ ਕੇ ਵਰਤਣਾ ਚਾਹੁੰਦੇ ਨੇ, ਉਹਦੇ ਤੋਂ ਜਿਹੜੇ ਅਥਾਹ ਮੁਨਾਫੇ ਨੇ ਉਹ ਖੱਟਣਾ ਚਾਹੁੰਦੇ ਨੇ। ਉਦਾਹਰਨ ਦੇ ਤੌਰ ਤੇ ਜਿੰਨੇ ਆਹ ਕੋਲੇ ਦੇ ਤਾਪ ਘਰ ਆਏ ਨੇ, ਬਿਜਲੀ ਬਣਾਉਣ ਵਾਲੇ ਤਾਪ ਘਰ ਆਏ ਨੇ, ਉਹਨਾਂ ਤੇ ਕੁੱਲ ਜਿਹੜੇ ਵਿਕਾਸਸ਼ੀਲ ਮੁਲਕ ਨੇ, ਕੈਨੇਡਾ, ਅਮਰੀਕਾ ਵਰਗੇ, ਉਹਨਾਂ 'ਚ ਪਾਬੰਦੀਆਂ ਨੇ ਵੀ ਇਹ ਲੱਗ ਨਹੀਂ ਸਕਦੇ। ਪਰ ਉੱਥੇ ਦੀ ਜੰਗਾਲੀ ਹੋਈ ਮਸ਼ੀਨਰੀ ਚੱਕ ਕੇ ਸਾਡੇ ਵਰਗੇ ਗਰੀਬ ਮੁਲਕਾਂ ਨੂੰ ਵੇਚ ਕੇ ਨਾਲੇ ਤਾਂ ਇੱਥੇ ਦੇ ਕੋਲਾ ਭੰਡਾਰ ਖਰਾਬ ਕੀਤੇ ਨੇ, ਲੋਕਾਂ ਦੀ ਜ਼ਮੀਨ ਖਰਾਬ ਕੀਤੀ ਆ, ਤੇ ਉਲਟਾ ਉਹਨਾਂ ਦੀ ਜਿਹੜੀ ਆ ਜਿਹੜੇ ਸਾਡੇ ਹੁਕਮਰਾਨਾਂ ਨੇ ਉਹ ਜੰਗਾਲੀ ਹੋਈ ਮਸ਼ੀਨਰੀ 'ਚੋਂ ਦਲਾਲੀਆਂ ਖੱਟ ਲਈਆਂ, ਉਹਨਾਂ ਨੇ ਆਪਣਾ ਮਾਲ ਵੇਚ ਲਿਆ। ਇਹ ਹਾਲਤ ਬਣਾਈ ਖੜੀ ਆ ਇਸ ਇਹ ਉਧਰ ਨੂੰ ਨਹੀਂ ਤੁਰੇ ਵੀ ਸਸਤੀ ਬਿਜਲੀ ਜਿਹੜੀ ਪ੍ਰਦੂਸ਼ਿਤ ਰਹਿਤ ਬਿਜਲੀ ਆ ਉਹ ਕਿੱਥੋਂ ਪੈਦਾ ਕੀਤੀ ਜਾ ਸਕਦੀ ਹੈ। ਹਿੰਦੁਸਤਾਨ ਕੋਲ, ਪੰਜਾਬ ਕੋਲ ਵੀ ਬਿਜਲੀ ਬਣਾਉਣ ਦੇ, ਪਣ ਬਿਜਲੀ ਬਣਾਉਣ ਦੇ, ਪਾਣੀ ਵਾਲੀ ਬਿਜਲੀ ਬਣਾਉਣ ਦੇ ਬਹੁਤ ਸੋਮੇ ਪਏ ਨੇ ਜਿਹੜੇ ਬਹੁਤ ਘੱਟ ਲਾਗਤ ਤੇ ਬਿਜਲੀ ਪੈਦਾ ਕਰ ਸਕਦੇ ਨੇ। ਇਹ ਬਿਜਲੀ ਮਾਹਰ ਕਹਿੰਦੇ ਨੇ ਹਿੰਦੁਸਤਾਨ ਦੇ ਵਿੱਚ ਇੱਕ ਬ੍ਰਹਮਪੁੱਤਰ ਦਰਿਆ ਵਗਦਾ, ਜੇ ਉਹਦੇ ਤੋਂ ਬਿਜਲੀ ਬਣਾਈ ਜਾਵੇ ਉਹ ਕੁੱਲ ਭਾਰਤ ਨਹੀਂ, ਕੁੱਲ ਏਸ਼ੀਆ ਦੇ ਲੋਕਾਂ ਨੂੰ ਬਿਜਲੀ ਦੇ ਸਕਦਾ। ਇਹ ਹਾਲਤ ਹੈ। ਪਰ ਇਹਨਾਂ ਦਾ ਮਕਸਦ ਕੀ ਹੈ? ਕਿਉਂਕਿ ਸਾਡੇ ਹੁਕਮਰਾਨਾਂ ਦੀ ਨੀਤ ਦੇਖਣੀ ਪਊਗੀ ਕੀ ਹੈ। ਉਹਨਾਂ ਦੀ ਨੀਤ ਇਹ ਹੈ ਵੀ ਅਸੀਂ ਵੱਧ ਮੁਨਾਫੇ ਕਿੱਥੋਂ ਖੱਟਣੇ ਨੇ, ਲੋਕਾਂ ਨੂੰ ਪ੍ਰਦੂਸ਼ਿਤ, ਕਿਉਂਕਿ ਉਸ ਦੇ ਨਾਲ ਜਦੋਂ ਬਿਮਾਰੀਆਂ ਪੈਦਾ ਹੁੰਦੀਆਂ ਨੇ ਫਿਰ ਇਹਨਾਂ ਦੀਆਂ ਫੈਕਟਰੀਆਂ 'ਚ ਬਣੀਆਂ ਹੋਈਆਂ ਦਵਾਈਆਂ ਜਿਹੜੀਆਂ ਸਾਡੇ ਲੋਕਾਂ ਦੀ ਖਰੀਦ ਤੋਂ ਬਾਹਰ ਨੇ ਉਹ ਵਿਕਦੀਆਂ ਨੇ। ਇਹਨਾਂ ਦੇ ਮਲਟੀ ਸਪੈਸ਼ਲਟੀ ਹਸਪਤਾਲ ਅੰਨੇ ਮੁਨਾਫੇ ਖੱਟਦੇ ਨੇ। ਇਹ ਇੱਕ ਤੀਰ ਨਾਲ ਦੋ ਦੋ ਨਹੀਂ ਤਿੰਨ ਤਿੰਨ ਨਿਸ਼ਾਨੇ ਲਾਉਂਦੇ ਨੇ ਭਰਾਵੋ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ, ਮਜ਼ਦੂਰਾਂ, ਬੀਬੀਆਂ ਭੈਣਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪ੍ਰਦੂਸ਼ਿਤ ਗੈਸ ਫੈਕਟਰੀ ਨੂੰ ਚਲਵਾਉਣ ਵਾਲਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।